ਪੰਜਾਬੀਓ, ਸਤਿ ਸ੍ਰੀ ਅਕਾਲ ਸਾਰੇ ਪੰਜਾਬੀਆਂ ਨੂੰ। ਪੰਜਾਬ ਦੇ ਪ੍ਰਤੀ ਇੱਕ ਗੱਲ ਕਰਨਾ ਚਾਹੁੰਦੇ ਆ, ਕਿਉਂਕਿ ਵੀਡੀਓ ਤੇ ਬਣੇ ਰਹੋ, ਕਿਉਂਕਿ ਤੁਹਾਨੂੰ ਸੁਣਾਉਣੇ ਅੱਜ ਪੰਜਾਬ ਦੀ ਕਹਾਣੀ। ਕਿਉਂਕਿ ਜੋ ਕਹਿੰਦੇ ਆ ਵੀ ਮੰਨ ਲਓ ਗੁਰੂ ਘਰ ਨੂੰ ਜਿਹੜੇ ਮੰਨ ਲਾ ਕੁਛ ਨਿੰਦਿਆ ਬਾਹਰਲੀਆਂ ਕੰਟਰੀਆਂ 'ਚ ਬੈਠੇ, ਕਿਉਂਕਿ ਨਿਹੰਗ ਸਿੰਘ ਵੀਰ ਹੀ ਕੰਮ ਆ ਰਹੇ ਆ ਪਹਿਲਾ ਨੰਬਰ ਤਾਂ, ਜਿੱਥੇ ਕੋਈ ਨਹੀਂ ਖੜਦਾ ਮੰਨ ਲਓ, ਕਿਉਂਕਿ ਉੱਥੇ ਖਾਲਸੇ ਹੀ, ਗੁਰੂ ਦੇ ਖਾਲਸੇ ਹੀ ਜਾ ਰਹੇ ਹੈਗੇ ਸਾਰੇ ਕਿਤੇ ਲੰਗਰ ਵਰਤਾਈ ਜਾਂਦੇ ਆ। ਦੂਜੇ ਨੰਬਰ ਤੇ ਆ ਜਾਓ ਵੀ ਜਿਹੜੇ ਕਲਾਕਾਰ ਆ ਪੰਜਾਬੀ ਸਿੰਗਰ, ਪੰਜਾਬ ਦੇ ਪੰਜਾਬ ਹੀ ਕੰਮ ਆਉਂਦਾ, ਕਿਉਂਕਿ ਕਈ ਸਿੰਗਰ ਜਿਹੜੇ ਬਾਹਰ ਬੈਠੇ ਹੈਗੇ, ਮੰਨ ਲਓ ਗੋਨੇ ਵਾਲਾ ਲਾ ਲਓ ਮਾਨ, ਅੰਮ੍ਰਿਤ ਮਾਨ, ਕਿਉਂਕਿ ਉਹ ਬਾਹਰਲੀ ਕੰਟਰੀ 'ਚ ਬੈਠਾ ਇਸ ਟਾਈਮ, ਮੰਨ ਲਓ ਕੈਨੇਡਾ ਦੇ ਵਿੱਚ ਬੈਠਾ ਵੀ ਉਹ ਮੰਨ ਲਓ ਰਾਸ਼ਨ ਪਾਣੀ ਪਹੁੰਚਾ ਰਿਹਾ, ਕਿਉਂਕਿ ਹੜ੍ਹ ਪੀੜਤਾ ਕਰਕੇ ਜੋ ਹੜ੍ਹ ਪੀੜਤਾ ਦੀ ਲਪੇਟ 'ਚ ਆਏ ਆ ਪੰਜਾਬੀ। ਜੇ ਹੁਣ ਦੇਖਿਆ ਜਾਵੇ ਬੱਬੂ ਮਾਨ ਲਾ ਲਓ, ਕਈ ਕਈ ਸਿੰਗਰ ਲਾ ਲਓ, ਦਿਲਜੀਤ ਸਾਂਝ ਲਾ ਲਓ, ਸੰਜੇ ਦੱਤ ਲਾ ਲਓ, ਸੋਨੂ ਸਿੱਧ ਲਾ ਲਓ, ਕਿਉਂਕਿ ਮੈਂ ਆਪਣੇ ਥਾਂ ਲਾਇਆ ਹੋਇਆ ਵੀਡੀਓ ਦੇ ਉੱਤੇ, ਬਾਕੀ ਤੁਸੀਂ ਦੇਖ ਸਕਦੇ ਆ ਜਿਹੜੇ ਜਿਹੜੇ ਸਿੰਗਰਾਂ ਨੇ ਮਦਦ ਕਰੀ ਆ। ਕਈਆਂ ਦੇ ਥਾਂ ਮੇਲ ਨਹੀਂ ਲੱਗੇ ਕਿਉਂਕਿ ਥੋੜ੍ਹਾ ਜਿਹਾ ਸਮਾਂ ਘੱਟ ਸੀ, ਨਹੀਂ ਤਾਂ ਸਾਰਿਆਂ ਦੀ ਤਸਵੀਰ ਦਿਖਾਉਂਦੇ ਵੀ ਜਿਹੜੇ ਜਿਹੜੇ ਪੰਜਾਬੀ ਸਿੰਗਰਾਂ ਨੇ, ਵੀਰਾਂ ਨੇ ਮਦਦ ਕਰੀ ਹੈਗੀ। ਹੁਣ ਦੇਖਿਆ ਜਾਵੇ ਕਈ ਪੰਜਾਬੀ ਸਿੰਗਰਾਂ ਨੂੰ ਮਾੜਾ ਕਹਿੰਦੇ ਆ, ਇਸ ਵਾਰ ਪੰਜਾਬੀ ਸਿੰਗਰਾਂ ਨੇ ਡਟ ਕੇ ਮਦਦ ਕਰੀ ਆ। ਜਿਹੜੇ ਜਿਹੜੇ ਵੀ ਸਾਡੇ ਸ਼ੋਅ ਲੱਗਣਗੇ, ਕਿਉਂਕਿ ਐਮਬੀ ਵਿਰਕ ਲਾ ਲਓ, ਕਹਿੰਦਾ ਦੋ ਸੌ ਪਿੰਡ ਗੋਦ ਲਿਆ ਐਮਬੀ ਵਿਰਕ ਨੇ ਪੰਜਾਬੀਓ, ਕਿਉਂਕਿ ਉਹ ਹੀਰੇ ਦੇ ਸਦਕੇ ਆ, ਧੰਨਵਾਦ ਕਰਦੇ ਆ ਉਹ ਹੀਰੇ ਨੂੰ, ਕਿਉਂਕਿ ਸਰਕਾਰ ਨਹੀਂ ਖੜੀ, ਸਰਕਾਰ ਨੇ ਮੰਨ ਲਓ ਹਰ ਕਿਤੇ ਜਾ ਕੇ ਰਾਸ਼ਨ ਨਹੀਂ ਪਹੁੰਚਾਇਆ, ਜਿੱਥੇ ਜਿੱਥੇ ਮੰਨ ਲਓ ਇਹ ਪੰਜਾਬੀ ਸਿੰਗਰਾਂ ਨੇ ਪਹੁੰਚਾਇਆ। ਸਰਕਾਰ ਇੱਕ ਪਾਸੇ ਦੇਖਿਆ ਜਾਵੇ ਸਰਕਾਰ ਕਿਤੇ ਕਿਤੇ ਗਈ ਆ, ਹਰ ਕਿਤੇ ਸਰਕਾਰ ਵੀ ਨਹੀਂ ਜਾ ਸਕਦੀ। ਸਰਕਾਰ ਦਾ ਅਹੁਦਾ ਤਾਂ ਬਹੁਤ ਵੱਡਾ, ਕਿਉਂਕਿ ਸਰਕਾਰ ਇਹੋ ਜਿਹੀ ਚੀਜ਼ ਆ ਪੋਲੀਟੀਸ਼ਨ, ਕਿਉਂਕਿ ਜਦੋਂ ਪੋਲੀਟੀਸ਼ਨ ਦੇ ਵਿੱਚ ਪੈ ਜੇ ਬੰਦਾ, ਭਗਵੰਤ ਮਾਨ ਸੀ ਐਮ ਨੇ ਜਿਵੇਂ ਹੁਣ ਆਖਿਆ ਸੀ ਮੁਨਾਫਾ ਦੇਊਂਗਾ, ਕਹਿੰਦਾ ਮੁਰਗੀ ਮਰੀ ਦਾ ਵੀ ਬੱਕਰੀ ਮਰੀ ਦਾ ਵੀ, ਤੇ ਹਰ ਇੱਕ ਮਹਿਲਾ ਨੂੰ ਰਸੋਈ ਖਰਚਾ ਪਾਊਂਗਾ ਮੰਨ ਲਓ ਮਹੀਨੇ ਦੀ ਮਹੀਨੇ, ਇੱਕ ਵੀ ਵਾਅਦਾ ਨਹੀਂ ਪੂਰਾ ਕੀਤਾ। ਬੁਢੇਪਾ ਪੈਨਸ਼ਨ ਵਧਾਊਂਗਾ, ਇੱਕ ਵੀ ਵਾਅਦਾ ਕੀ ਹੁੰਦਾ, ਸਰਕਾਰ ਜਾਣ ਤੇ ਆ ਗਈ, ਮੰਨ ਲਓ ਕੋਈ ਦਸ ਮਹੀਨੇ ਰਹਿ ਗਏ ਹੋਣੇ ਆ ਸਰਕਾਰ ਦੇ, ਸਰਕਾਰ ਜਾਣ ਤੇ ਆ ਗਈ ਪੰਜਾਬੀਓ, ਇੱਕ ਵੀ ਵਾਅਦਾ ਨਹੀਂ ਪੂਰਾ ਕੀਤਾ। ਉੱਥੇ ਸਰਕਾਰ ਨਹੀਂ ਖੜੀ ਜਿੱਥੇ ਪੰਜਾਬੀ ਵੀਰ ਪੰਜਾਬੀਆਂ ਦੇ ਹੀ ਕੰਮ ਆਏ ਆ, ਕਿਉਂਕਿ ਪੰਜਾਬ ਇੱਕ ਐਸਾ ਸੂਬਾ, ਪੰਜਾਬ ਇੰਨੀ ਛੇਤੀ ਨਾ ਹੀ ਤਾਂ ਮਰਨ ਵਾਲਾ, ਗੁਰੂਆਂ ਪੀਰਾਂ ਦੀ ਧਰਤੀ ਹੈ, ਇੱਥੇ ਗੁਰੂ ਪੀਰ ਜੰਮੇ ਹੈਗੇ, ਗੁਰੂਆਂ ਪੀਰਾਂ ਨੇ ਸ਼ਕਤੀ ਵੀ ਦਿਖਾਈ ਆ ਆਪਦੀ, ਕਿਉਂਕਿ ਪੰਜਾਬ ਇੱਕ ਐਸਾ ਸੂਬਾ ਜਿੱਦੇ ਪੰਜਾਬ ਮੰਨ ਲਓ ਜਾਊਗਾ ਜਾਂ ਮੰਨ ਲਓ ਮਰ ਮਰਦਾ ਇੱਕ ਪਾਸੇ ਦਿਖਿਆ ਪੰਜਾਬ, ਕਿਉਂਕਿ ਨਾਲ ਹੋਰ ਵੀ ਸੂਬਾ ਜਾਊਗਾ, ਬਾਹਰਲੀ ਕੰਟਰੀ ਵੀ ਜਾਊਗੀ, ਪੰਜਾਬ ਪਹਿਲਾਂ ਨਹੀਂ ਜਾਂਦਾ। ਗੁਰੂਆਂ ਪੀਰਾਂ ਦੀ ਸ਼ਕਤੀ ਹੈ ਇੱਥੇ ਹਲੇ ਵੀ, ਗੁਰੂਆਂ ਪੀਰਾਂ ਦੀ ਸ਼ਕਤੀ ਨਾਲ ਹਲੇ ਵੀ ਪੰਜਾਬ, ਹੁਣ ਇਸ ਵਾਰ ਦੇਖ ਲਓ ਹੜ੍ਹ ਕਿੰਨੇ ਹੀ ਤਕੜੇ ਆ ਗਏ, ਫਿਰ ਵੀ ਪੰਜਾਬ ਗੁਰੂਆਂ ਪੀਰਾਂ ਦੀ ਕਿਰਪਾ ਨਾਲ ਬਚ ਹੀ ਜਾਂਦਾ। ਹੁਣ ਦੇਖਿਆ ਜਾਵੇ ਦੂਜੇ ਪਾਸੇ ਕਲਾਕਾਰਾਂ ਨੂੰ, ਕਿਉਂਕਿ ਕਲਾਕਾਰਾਂ ਨੂੰ, ਸਾਰਿਆਂ ਕਲਾਕਾਰਾਂ ਨੂੰ ਧੰਨਵਾਦ ਕਰਦੇ ਹਾਂ, ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ, ਹੀਰੇ ਆ ਜਿਹੜੇ ਮੰਨ ਲਓ ਆਪਣੀ ਕੌਮ ਦੇ, ਕਿਉਂਕਿ ਜਿਹੜੇ ਜਿਹੜੇ ਕਲਾਕਾਰਾਂ ਨੇ ਕਿਹਾ ਵੀ ਇੰਨੇ ਇੰਨੇ ਜਿਹੜੇ ਜਿਹੜੇ ਸਾਡੇ ਸ਼ੋਅ ਲੱਗਣਗੇ, ਕੋਈ ਦਸ ਲੱਖ ਦਾ ਲੱਗਿਆ, ਵੀਹ ਲੱਖ ਦਾ ਲੱਗਿਆ, ਤੀਹ ਦਾ ਲੱਗਿਆ, ਕਿਉਂਕਿ ਹੜ੍ਹ ਪੀੜਤਾ ਕਰਕੇ ਜਿਹੜੇ ਪੰਜਾਬੀ ਡੁੱਬੇ ਹੋਏ ਆ, ਪੰਜਾਬੀ ਭਰਾ, ਕਿਉਂਕਿ ਹਰ ਇੱਕ ਮਹਿਲਾ ਜਿਹੜੀਆਂ ਵਿਚਾਰੀਆਂ ਪ੍ਰੈਗਨੈਂਟ ਆ, ਕੋਈ ਮਹਿਲਾ ਅੱਡੋ ਅੱਡੀ ਪਿੰਡਾਂ ਦੇ ਵਿੱਚ, ਜੋ ਬਲਕਾਰ ਨਖੀਲਾ, ਕਿਉਂਕਿ ਇਹਨੇ ਵੀ ਬਹੁਤ ਸਹਾਇਤਾ ਕੀਤੀ ਆ। ਮੰਨ ਲਓ ਜਿੱਥੇ ਇਹਨਾਂ ਮੰਨ ਲਓ ਪਿੰਡ ਨੇੜੇ ਤੇੜੇ ਪੈਂਦਾ, ਜਿੱਥੇ ਜਿੱਥੇ ਪਿੰਡ ਲੱਗਦੇ ਆ ਕਲਾਕਾਰਾਂ ਦੇ ਨੇੜੇ ਤੇੜੇ ਪੰਜਾਬ ਦੇ ਵਿੱਚ, ਬਹੁਤ ਹੀ ਮਦਦ ਕਰੀ ਜਾਂਦੇ ਆ। ਇਹ ਹੀਰਿਆਂ ਦੇ ਸਦਕੇ ਆ, ਧੰਨਵਾਦ ਕਰਦੇ ਆ ਜਿੱਥੇ ਵੀ ਬੈਠੇ ਆ, ਕਿਉਂਕਿ ਪੰਜਾਬੀਓ ਇਹ ਪੰਜਾਬੀਆਂ ਲਈ ਪਾਈ ਆ। ਇਹ ਮੇਰੀ ਵੀਡੀਓ ਦੂਰ ਤੱਕ ਪਹੁੰਚਾ ਦਿਓ, ਸ਼ੇਅਰ ਕਰ ਦਿਓ, ਕਿਉਂਕਿ ਸਾਰਾ ਸਾਰੇ ਤੱਕ ਪੰਜਾਬੀਆਂ ਨੂੰ ਪਤਾ ਲੱਗ ਜੇ ਵੀ ਪੰਜਾਬੀ ਜਗਤ ਹੈਗੇ ਆ। ਪੰਜਾਬੀ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਪੰਜਾਬੀ ਐ ਮਾਰ ਖਾਣ ਵਾਲੇ ਨਹੀਂ। ਕਿਸੇ ਵੀ ਸੂਬੇ ਨਾਲ ਲੜਾਈ ਲੱਗਦੀ ਹੈ, ਕਿਸੇ ਵੀ ਬਾਹਰਲੀ ਕੰਟਰੀ ਨਾਲ, ਪਹਿਲਾਂ ਪੰਜਾਬ ਹੀ ਅੱਗੇ ਖੜਦਾ। ਹੜ੍ਹ ਪੀੜਤਾ ਆਉਂਦੀ ਆ ਤੇ ਪੰਜਾਬ ਹੀ, ਕਿਉਂਕਿ ਬੱਬੂ ਮਾਨ ਦਾ ਇੱਕ ਗਾਣਾ ਵੀ ਆ ਪੰਜਾਬੀਓ, ਦੋ ਤਿੰਨ ਗਾਣੇ ਆ ਵੀ ਪੰਜਾਬ ਦੇ ਵਿੱਚ ਹੀ ਕਿਉਂ ਹੜ੍ਹ ਆਉਂਦੇ ਆ, ਪੰਜਾਬ ਹੀ ਕਿਉਂ ਡੁੱਬਦਾ ਹੜ੍ਹਾਂ ਦੇ ਵਿੱਚ। ਕਿਉਂਕਿ ਬਾਹਰਲੀਆਂ ਕੰਟਰੀਆਂ ਜੋ ਮੰਨ ਲਓ ਕਾਮਯਾਬ ਕਿਉਂ ਆ, ਉਹ ਸਰਕਾਰਾਂ ਦੇ ਸਿਰ ਤੇ, ਕਿਉਂਕਿ ਉਹਨਾਂ ਨੇ ਪਾਣੀ ਦਾ ਅਧੀਨ ਮੰਨ ਲਓ ਇੱਕ ਪਾਸੇ ਜਿਵੇਂ ਹੁਣ ਆਪਣਾ ਡੈਮ ਆ, ਜੇ ਡੈਮ ਟੁੱਟਦਾ ਸਿੱਧਾ ਖਤਰਾ ਪੰਜਾਬ ਨੂੰ ਆ, ਪਹਿਲਾਂ ਪੰਜਾਬ ਡੁੱਬੂਗਾ। ਜਿਹੜੀਆਂ ਬਾਹਰਲੀਆਂ ਕੰਟਰੀਆਂ ਪਾਣੀ ਵੀ ਆ ਉਹਨਾਂ ਕੋਲੇ, ਉਹਨਾਂ ਨੇ ਮੰਨ ਲਓ ਇਹੋ ਜਿਹੇ ਸਿਸਟਮ ਬਣਾਏ ਹੋਏ ਆ, ਇੱਕ ਮੌਕੇ ਜੇ ਪਾਣੀ ਆਉਂਦਾ ਵੀ ਆ ਜਾਂ ਟੁੱਟਦਾ, ਕਿਉਂਕਿ ਕਿਸੇ ਮੰਨ ਲਓ ਜਨਤਾ ਨੂੰ, ਜਨਸੰਖਿਆ ਜਿਹੜੀ ਉਹਨਾਂ ਨੂੰ ਖਤਰਾ ਨਹੀਂ ਹੈਗਾ। ਚੱਲ ਨੁਕਸਾਨ ਜਾਨੀ ਨੁਕਸਾਨ ਹੁੰਦਾ, ਮਾਲੀ ਨੁਕਸਾਨ ਹੁੰਦਾ ਹੋਵੇ ਤੇ ਜਾਨੀ ਨੁਕਸਾਨ ਨਹੀਂ ਹੁੰਦਾ ਬਾਹਰਲੀਆਂ ਕੰਟਰੀਆਂ 'ਚ। ਮਾਲੀ ਦਾ ਮਤਲਬ ਹੁਣ ਜਿਵੇਂ ਮੰਨ ਲਓ ਸਬਜ਼ੀ, ਇੱਕ ਪਾਸੇ ਸਬਜ਼ੀ ਖਰਾਬ ਹੁੰਦੀ ਆ, ਕਿਉਂਕਿ ਬੰਦਾ ਤਾਂ ਸਹੀ ਆ ਨਾ, ਬੰਦਾ ਦੁਬਾਰੇ ਉਗਾ ਲੂਗਾ। ਇਹ ਚੱਕਰ ਹੁੰਦਾ ਵੀ ਮਾਲੀ ਨੁਕਸਾਨ ਹੋ ਜੇ, ਕਿਉਂਕਿ ਬੰਦਾ ਜਰ ਲੈਂਦਾ ਵੀ ਘਰ-ਬਾਰ, ਕਿਉਂਕਿ ਕਿਸੇ ਦੀ ਮੰਨ ਲਓ ਜਾਨ ਨਾ ਜਾਵੇ। ਕਿਉਂਕਿ ਜਿਹੜੇ ਮੇਰੇ ਵੀਰ ਡੁੱਬੇ ਹੋਏ ਆ ਉਹਨਾਂ ਨੂੰ ਪਤਾ, ਕਈ ਕਹਿ ਦਿੰਦੇ ਆ ਮੂੰਹ ਚੱਕ ਕੇ ਮੰਨ ਲਓ ਵੀ ਹੜ੍ਹ ਆ ਜਾਣ ਜਾਂ ਕਿਵੇਂ ਵੀ ਕੋਈ ਮੰਨ ਲਓ ਪੰਜਾਬ ਨੂੰ ਡੁਬੋ ਕੇ ਰਾਜੀ ਆ ਜਿਹੜੇ ਪੰਜਾਬ ਤੇ ਲੱਗਦੇ ਹੈਗੇ, ਕਿਉਂਕਿ ਉਹਨਾਂ ਨੂੰ ਪੁੱਛ ਕੇ ਦੇਖੋ ਜਿਹੜੇ ਹੜ੍ਹ ਪੀੜਤਾ ਝੱਲੀ ਜਾਂਦੇ ਆ ਪੰਜਾਬ ਦੇ ਵਿੱਚ ਇਸ ਟਾਈਮ, ਜਿਨ੍ਹਾਂ ਦੇ ਪਸ਼ੂ ਵੀ ਮਰ ਗਏ, ਹਾਲਾਂਕਿ ਕਿੱਲਿਆਂ ਤੇ ਰਹਿ ਗਏ, ਖੋਲ੍ਹੇ ਨਹੀਂ ਗਏ, ਜਿਹੜੀਆਂ ਖੋਲ੍ਹਤੀਆਂ ਖੋਲ੍ਹਤੀਆਂ ਮੱਝਾਂ, ਕਈ ਪਾਕਿਸਤਾਨ ਕੰਨੀ ਬਾਗੀਆਂ, ਕਈ ਰਾਜਸਥਾਨ ਕੰਨੀ ਬਾਗੀਆਂ, ਜਿੱਥੇ ਜਿੱਥੇ ਹੜ੍ਹ ਆਏ ਆ ਪੰਜਾਬੀ ਉੱਤੇ ਕਈ ਆਪਦੀ ਜਾਨ ਹੀ ਛੱਡ ਗਈਆਂ, ਪ੍ਰਾਣ ਹੀ ਛੱਡ ਗਏ। ਕਿਉਂਕਿ ਉਹ ਕਲਾਕਾਰਾਂ ਦੇ ਧੰਨਵਾਦ ਆ, ਉਹ ਹੀਰਿਆਂ ਦੇ, ਉਹ ਕੌਮ ਦੇ, ਕਿਉਂਕਿ ਜਿਹੜੇ ਮੰਨ ਲਓ ਨਿਹੰਗਾ ਸਿੰਘਾਂ ਵੀਰਾਂ ਨੂੰ ਮਾੜਾ ਕਹਿੰਦੇ ਆ, ਨਿਹੰਗ ਸਿੰਘ ਵੀਰ ਡੂੰਘੇ ਡੂੰਘੇ ਪਾਣੀਆਂ 'ਚ ਕੁੱਤੇ ਬਿੱਲਿਆਂ ਨੂੰ ਵੀ ਕੱਢ ਕੇ ਲਿਆਈ ਜਾਂਦੇ ਆ, ਕਿਉਂਕਿ ਉਹ ਨਿਹੰਗਾ ਸਿੰਘਾਂ ਵੀਰਾਂ ਨੂੰ ਵੀ ਸਲੂਟ ਆਪਣਾ, ਧੰਨਵਾਦ ਆ। ਸੋ ਪੰਜਾਬੀਓ ਸਤਿ ਸ੍ਰੀ ਅਕਾਲ, ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ ਜਿੱਥੋਂ ਤੱਕ ਜਾਂਦੀ ਆ, ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਨਵੇਂ ਮੁੱਦੇ ਸੁਣਨ ਦੇ ਲਈ, ਬੈਲ ਔਰ ਘੰਟੀ ਦਾ ਬਟਨ ਜ਼ਰੂਰ ਦਬਾਉਣਾ, ਕਿਉਂਕਿ ਪਾਣੀ ਹਜੇ ਦਬਿਆ ਨਹੀਂ ਆ, ਪਾਣੀ ਦੇ ਮੁੱਦੇ ਤੇ ਨਾ ਰਹੋ। ਪਾਣੀ ਕਿਸ ਵਕਤ ਵੀ ਜਿਹੜੇ ਬੈਠੇ ਆ, ਪਹਿਲਾਂ ਵੀ ਕਿਹਾ ਸੀ ਮੈਂ ਵੀ ਜਿਹੜੇ ਆਪਦੇ ਬੱਚਿਆਂ ਨੂੰ ਪਸ਼ੂਆਂ ਨੂੰ ਲਈ ਬੈਠੇ ਹੈਗੇ, ਕਿਉਂਕਿ ਜਿਹੜੇ ਅਣਗਹਿਲੀ ਵੀ ਜਦੋਂ ਆਊਗਾ ਪਾਣੀ ਵੇਖੀ ਜਾਊ, ਪਾਣੀ ਕਿਤੇ ਵੀ ਆ ਸਕਦਾ, ਕਿਉਂਕਿ ਪਾਣੀ ਇਹ ਸਾਰੇ ਪੰਜਾਬੀਆਂ ਨੂੰ ਪਤਾ, ਮਾਤਾ ਭੈਣਾਂ ਨੂੰ, ਬੱਚਿਆਂ ਨੂੰ, ਬਜ਼ੁਰਗਾਂ ਨੂੰ, ਇਹ ਸਾਰਿਆਂ ਨੂੰ ਪਤਾ ਵੀ ਪਾਣੀ ਟਿੱਬੇ ਤੇ ਵੀ ਚੜ੍ਹ ਜਾਂਦਾ, ਜਿੱਥੇ ਕਹਿੰਦੇ ਆ ਨਾ ਆਪਾਂ ਟਿੱਬਾ, ਜਦੋਂ ਭਗਵਾਨ ਦੀ ਕੁਦਰਤ, ਕੁਦਰਤ ਨਾਲ ਕੋਈ ਨਹੀਂ ਲੜ ਸਕਦਾ। ਕੁਦਰਤ ਇੱਕ ਐਸਾ ਕਰਿਸ਼ਮਾ, ਕੁਦਰਤ ਨਾਲ ਡਟ ਕੇ ਕੋਈ ਮੁਕਾਬਲਾ ਕਰ ਨਹੀਂ ਸਕਦਾ। ਕੁਦਰਤ ਦਾ ਪਤਾ ਨਹੀਂ ਕਿਹੜੇ ਰੰਗਾਂ ਦੇ ਵਿੱਚ ਰਾਜੀ ਆ, ਉਹ ਮੌਲਾ ਹੀ ਜਾਣਦਾ। ਸੋ ਸਤਿ ਸ੍ਰੀ ਅਕਾਲ, ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ ਪੰਜਾਬੀਓ। ਧੰਨਵਾਦ ਜੀ, ਫੇਰ ਮਿਲਦੇ ਆ ਨਵੇਂ ਟੌਪਿਕ ਤੇ।